ਹੋਰ ਉੱਚੀ ਰੌਲਾ ਪਾ, ਸਪੀਕਰ 'ਚ ਬੋਲ ਦੇ, ਲੋਕ ਆਖਣਗੇ ਬੁੜੀ ਦੀ ਸੇਵਾ ਨਹੀਂ ਕਰਦੇ।
ਗੋਗੀ, ਰੋਟੀ ਖਾ ਲਈ ਤੈਂ? ਮੈਂ ਰੋਟੀ ਖਾਣਾ ਯਾਰ, ਖੇਤ ਪਾਣੀ ਲੱਗੀ ਜਾਂਦਾ, ਖੇਤ ਚੱਲਦੇ ਆਪਾਂ ਫਿਰ।
ਉਹ ਤਾਂ ਭਾਸ਼ਣ ਦੇਈ ਜਾਂਦੀ ਹੈ ਹਜੇ, ਰੋਟੀ ਕਿੱਥੇ? ਮੈਂ ਬਾੜੇ 'ਚ ਗੇੜਾ ਮਾਰਿਆ ਮੈਂ ਮਾੜਾ ਜਿਹਾ।
ਬੈਡਾਂ ਦਾ ਤਾਂ ਮੈਂ ਬਹਾਨਾ ਲਾਇਆ ਸੀ ਤੁਹਾਨੂੰ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ। ਤੁਸੀਂ ਉੱਥੇ ਕੀ ਪੁੱਛੀ ਜਾਂਦੇ ਸੀ ਵੀ ਰਾਤ ਲਾਉਂਗੇ, ਕੀ ਕਹੀ ਜਾਂਦੇ ਸੀਗੇ?
ਉਹ ਤਾਂ ਅ, ਵੀਰਪਾਲ ਹੋਰੇ ਕਹਿੰਦੇ ਵੀ ਅਸੀਂ ਉੱਥੇ ਜਾ ਕੇ ਆਉਣਾ ਆਪਦੇ ਪਿੰਡ।
ਫਿਰ ਤੁਹਾਨੂੰ ਕੀ ਲੋੜ ਐ ਪੁੱਛਣ ਦੀ ਵੀ ਰਾਤ ਲਾਉਂਗੇ? ਭਾਵੇਂ ਚਾਰ ਦਿਨ ਲਾਏ ਆਉਣ।
ਹੋਰ ਆਪ ਤਾਂ ਪੀਂਦੀ ਤੀ, ਕਹਿੰਦੀ ਵੱਡੇ ਬੰਦਿਆਂ ਨੂੰ ਤਾਕਤ ਦੀ ਲੋੜ ਹੈ।
ਅੱਛਾ।
ਆਹੋ।
ਨਹੀਂ ਮੈਂ ਮਰ ਜਾ। ਲੈ ਭਾਈ, ਮੈਂ ਜਾਨੀ ਆ, ਮੇਰੇ ਪਿੱਛੇ ਤੁਸੀਂ ਆਪਦੇ ਘਰੇ ਕਲੇਸ਼ ਨਾ ਪਾਓ।
ਨਹੀਂ, ਬਹਿ ਜਾਂਦੀ ਰਾਣੀ।
ਨਾ ਚਾਚੀ, ਫੇਰ ਆਉਂਗੀ, ਹੁਣ ਤਾਂ ਮੈਂ ਜਾਨੀ ਆ।
ਨਾ ਤੈਨੂੰ ਅਕਲ ਨਹੀਂ ਹੈਗੀ, ਘਰੇ ਇਹਨੂੰ ਕਿਵੇਂ ਬੋਲਦੇ ਹੁੰਦੇ ਨੇ?
ਮੂਰਖਾ, ਪੜਿਆ ਲਿਖਿਆ ਹੈ ਤੂੰ।
ਮੈਨੂੰ ਪਤਾ ਹੈ ਪੁੱਤ, ਤੂੰ ਫਸਿਆ ਹੋਏਗਾ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈ, ਇਹੋ ਜਿਹਾ ਹੀ ਰਹੂਗਾ।
ਤੂੰ ਸਿਆਣਾ ਬਣ ਜਾ, ਮੈਂ ਤੈਨੂੰ ਦੱਸਾਂ, ਲੜਾਈ ਨਹੀਂ ਕਰਦੇ ਹੁੰਦੇ, ਸਾਰਾ ਦਿਨ ਕਲੇਸ਼ ਮਾੜਾ ਹੁੰਦਾ ਹੈਗਾ।
ਬੇਬੇ, ਮੈਂ ਉਹਨੂੰ ਕਿੱਦਾਂ ਦਾ ਦੇਖੀ ਜਾਂਦਾ ਸੀ, ਦੂਜਿਆਂ ਨੂੰ ਉਹ ਟਿੱਚੀ ਸਮਝਦੀ ਐ। ਜੇ ਲੜਾਈ ਨਹੀਂ ਹੋਊ ਤਾਂ ਫਿਰ ਹੋਰ ਕੀ ਹੋਊਗਾ?
ਪੁੱਤ, ਉਹ ਤਾਂ ਉਹ ਗੱਲ ਹੋ ਗਈ, ਬਾਰੇ ਸ਼ਾਹ ਨਹੀਂ ਆਦਤਾਂ ਜਾਂਦੀਆਂ। ਇਹਦੇ ਮਾਂ ਪਿਓ ਨੇ ਟੋਕਿਆ ਨਹੀਂ ਇਹਨੂੰ, ਸਿੱਖਿਆ ਨਹੀਂ ਦਿੱਤੀ?
ਚੱਲ ਛੱਡ ਮਾਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਐਵੇਂ ਘਰ ਖਰਾਬ ਹੋ ਜਾਂਦੇ ਆ।
ਮੈਂ ਤਾਂ ਕੀ ਕਹਿਣਾ ਪੁੱਤ, ਮੈਂ ਤਾਂ ਆਪਦੀ ਕੱਢ ਲਈ ਹੈ। ਮੈਂ ਤਾਂ ਗੋਗੀ ਦੇ ਮੂੰਹ ਕਨੀ ਦੇਖ ਕੇ ਬੋਲਿਆ ਜਾਂਦਾ ਹੈ ਵੀ ਇਹ ਜਵਾਕ ਕੀ ਕਰੂਗਾ।
ਮਾਂ, ਗੋਗੀ ਦੀ ਫਿਰ ਚੰਗੀ ਗੱਲ ਨਹੀਂ, ਐਵੇਂ ਨਿੱਕੀ ਨਿੱਕੀ ਗੱਲਾਂ ਤੋਂ ਘਰੇ ਕਲੇਸ਼ ਪਈ ਜਾਂਦਾ ਰਹਿੰਦਾ ਹੈਗਾ।
ਕੀ ਰੌਲਾ ਜਿਹਾ ਪਾ ਰੱਖਿਆ ਜੀ? ਮੈਂ ਅੰਦਰ ਤਿਆਰ ਹੋਈ ਜਾਂਦੀ ਸੀ।
ਕਲੇਸ਼ ਕਰਕੇ ਹਟੀ ਐ, ਰਾਣੀ ਨੂੰ ਕਹਿੰਦੀ ਤੂੰ ਚੁਗਲੀਆਂ ਕਰਦੀ ਐ।
ਅੱਛਾ, ਐਂ ਕਹਿੰਦੀ ਸੀ? ਨਹੀਂ ਤਾਂ ਅਗਲਾ ਆਪਦਾ ਕੰਮ ਛੱਡ ਕੇ ਆਉਂਦਾ, ਨਾਲੇ ਹਜੇ ਕਹਿੰਦੀ ਐ ਚੁਗਲੀਆਂ ਕਰਦੀ ਐ।
ਆਪਣੇ ਤਾਂ ਕੋਈ ਆਉਂਦਾ ਜਾਂਦਾ ਵੀ ਨਹੀਂ ਹੈਗਾ, ਜੇ ਇਹ ਆਉਂਦੀ ਸੀ ਤਾਂ ਕਹਿੰਦੇ ਨੇ ਕਿ ਚੁਗਲੀਆਂ ਕਰਦੀ ਐ।
ਹੁਣ ਫਿਰ ਮੰਮੀ ਮੈਂ ਨਾ ਜਾਨੀ ਹੈਗੀ, ਉਹ ਤਾਂ ਰੁੱਸ ਕੇ ਅੰਦਰ ਵੜ ਗਈ, ਕੀ ਪਤਾਗਾ ਨਿਕਲੂਗੀ ਕਿ ਨਾ, ਤੁਹਾਡੇ ਨਾਲ ਕੀ ਪਤਾ ਕੰਮ ਕਰਾਊਗੀ ਕਿ ਨਾ, ਫਿਰ ਤੁਸੀਂ ਇੱਥੇ ਇਕੱਲੇ ਔਖੇ ਹੋਈ ਜਾਓਗੇ। ਮੈਂ ਤਾਂ ਜਾਂਦੀ ਹੀ ਨਹੀਂਗੀ, ਰਹਿਣ ਹੀ ਦਿੰਨੀ ਆ ਫਿਰ।
ਕੰਮ ਤਾਂ ਮੈਂ ਆਪ ਹੀ ਕਰ ਲੂੰਗੀ, ਤੂੰ ਬੇਫਿਕਰ ਹੋ ਕੇ ਵਗ ਜਾ, ਚਾਰ ਦਿਨ ਲਾਏ ਆਈ।
ਇਹੋ ਜਿਹੇ ਲੜਾਈ ਝਗੜੇ 'ਚ ਤਾਂ ਮੰਮੀ ਕੀ ਜਾਣਾਗਾ, ਮੈਂ ਤਾਂ ਜਾਂਦੀ ਨਹੀਂਗੀ, ਖਿਆਲ ਤਾਂ ਮੇਰਾ ਘਰ ਹੀ ਰਹੂਗਾ, ਨਾਲੇ ਉਹੀ ਗੱਲ ਹੈਗਾ, ਪਿੱਛੋਂ ਚਿੜਚਿੜ ਹੋਈ ਜਾਊਗੀ, ਕੀ ਕਰਨਾਗਾ ਜਾ ਕੇ।
ਚੱਲ ਚੱਲੀਏ ਫਿਰ, ਲੇਟ ਹੋਈ ਜਾਂਦੇ ਆਂਗੇ।
ਚਲੋ ਜੀ।
ਟਾਈਮ ਨਾਲ ਵਗ ਜਾਓ ਪੁੱਤ।
ਜਾਨੇ ਆ ਮੰਮੀ।
ਗੋਗੀ ਕਿੱਧਰ ਗਿਆ?
ਪਤਾ ਨਹੀਂ ਬੇਬੇ ਕਿੱਧਰ ਗਿਆ ਹੈਗਾ, ਤੇ ਚੁੱਪ ਕਰਕੇ ਹੀ ਤੁਰ ਗਿਆ, ਮੈਨੂੰ ਕਿਹੜਾ ਦੱਸ ਕੇ ਗਿਆ ਹੈਗਾ, ਤੇ ਤੇਰੇ ਸਾਹਮਣੇ ਹੀ ਤੁਰ ਕੇ ਗਿਆ ਹੈਗਾ। ਹੁਣ ਮੈਂ ਤਾਂ ਇਹ ਕਹਿੰਦੀ ਆ ਵੀ ਕਲੇਸ਼ ਦਾ ਮੂੰਹ ਸਿਰ ਕਾਲਾ ਹੁੰਦਾ ਹੈ।
ਸਿੰਦਰੇ ਗੁੱਸੇ ਹੋ ਕੇ ਗਿਆ ਅੱਜ ਕੱਲ ਗੁੱਸੇ ਇਹੇ ਜੀ ਨੇ।
ਕੋਈ ਨਾ ਬੇਬੇ, ਇੱਥੇ ਮੋੜ ਤੇ ਹੀ ਬੈਠਾ ਹੋਊਗਾ, ਮੈਂ ਜਾ ਕੇ ਦੇਖ ਆਉਣੀ ਹੈਗੀ। ਬੇਬੇ, ਮੈਂ ਦੇਖ ਕੇ ਆਉਣੀ ਆ ਹਨਾ, ਗੁੱਸੇ 'ਚ ਕੀ ਪਤਾ ਕਿੱਧਰ ਵਗ ਜੇ। ਇੱਧਰ ਵੀ ਨਹੀਂ ਦੀਂਦਾ ਹੈਗਾ ਕੁੜੇ, ਇੱਧਰ ਵਗ ਗਿਆ, ਇੱਧਰ ਦੇਖ ਕੇ ਆਵਾਂ।
ਪਤਾ ਨਹੀਂ ਕਿੱਧਰ ਵਗ ਗਿਆ। ਲੈ ਦੱਸ, ਮੈਨੂੰ ਤਾਂ ਹੁਣ ਫਿਕਰ ਲੱਗਿਆ ਪਿਆ ਹੈਗਾ ਹੈਂ। ਅੱਜ ਕੱਲ ਕੀ ਪਤਾ ਲੱਗਦਾ ਗੁੱਸੇ 'ਚ, ਗੁੱਸਾ ਹੀ ਇਹੋ ਜਿਹਾ ਹੈ। ਕਰੋ ਕੀ ਅੱਜ ਕੱਲ ਦੇ ਮੁੰਡਿਆਂ ਦਾ, ਮਾੜਾ ਜਿਹਾ ਨਹੀਂ ਕੁਛ ਕਹਿਣ ਦਿੰਦੇ। ਲੈ ਇੱਧਰ ਵੀ ਨਹੀਂ ਹੈਗਾ, ਕਿੱਥੇ ਕਿੱਥੇ ਭਾਲ ਕੇ ਲਿਆਵਾਂ ਹੁਣ? ਹੁਣ ਕਿੱਧਰ ਜਾਵਾਂ? ਫੋਨ ਵੀ ਘਰੀ ਰੱਖ ਗਿਆ, ਨਹੀਂ ਤਾਂ ਮੈਂ ਫੋਨ ਕਰਕੇ ਪੁੱਛ ਲੈਂਦੀ। ਹੁਣ ਕਿੱਧਰ ਜਾਵਾਂ ਦੱਸ, ਮੈਂ ਤਾਂ ਬਹੁਤ ਔਖਾ ਹੋ ਗਿਆ। ਲੈ ਹੁਣ ਕਿੱਧਰ ਜਾਵਾਂ, ਮੈਂ ਤਾਂ ਸਾਰੇ ਭਾਲੇ, ਕਿਤੇ ਨਹੀਂ ਥਿਆਉਂਦਾ ਹੈਗਾ, ਸਾਰੇ ਫਿਰ ਆਈ, ਹੋਰ ਕੀ ਕਰਾਂ ਹੁਣ ਮੈਂ ਦੱਸ।
ਕਿਉਂ ਸ਼ਿੰਦਰੇ, ਇੱਥੇ ਆਇਆ ਨਹੀਂ?
ਨਾ ਬੇਬੇ, ਮੈਂ ਤਾਂ ਉਹ ਮੋੜ ਤੱਕ ਦੇਖ ਆਈ,
ਪੁੱਛ ਲੈਂਦੀ ਕਿਸੇ ਨੂੰ।
ਕਿਤੇ ਨਹੀਂ ਥਿਆ ਹੈਗਾ। ਮੈਂ ਕਿਹਨੂੰ ਪੁੱਛਾਂ, ਉੱਥੇ ਕੋਈ ਨਹੀਂ ਸੀਗਾ, ਕੋਈ ਨਹੀਂ ਸੀ ਉੱਥੇ ਤਾਂ ਅੱਡੇ ਤੇ।
ਹੈਂ? ਫਿਰ ਹੁਣ ਕਿਵੇਂ ਕਰੀਏ?
ਤੇ ਮੈਨੂੰ ਤਾਂ ਹੁਣ ਐ ਹੋਇਆ ਪਿਆ ਵੀ ਹੁਣ ਆਥਣ ਨੂੰ ਆ ਜੇ ਘਰੇ ਤਾਂ ਵੀ ਚੰਗੀ ਗੱਲ ਹੈ।
ਚਿੰਤਾ ਚਿੰਤਾ ਤਾਂ ਹੈਗੀ ਹੈ ਸਾਰਿਆਂ ਨੂੰ ਹੀ ਚਿੰਤਾ, ਮੈਨੂੰ ਵੀ ਹੋ ਰਹੀ ਹੈ।
ਹੋਰ ਗੁੱਸੇ ਹੋ ਕੇ ਗਿਆ ਨਾ, ਚਲੋ ਤਾਂ ਭਾਵੇਂ ਸਾਰਾ ਦਿਨ ਹੀ ਫਿਰਦਾ, ਪਰ ਹੁਣ ਗੁੱਸੇ ਹੋ ਕੇ ਗਿਆ।
ਹਾਂ ਹਾਂ, ਗੁੱਸੇ ਵਾਲੀ ਗੱਲ ਤਾਂ ਗੁੱਸਾ ਹੀ ਹੈ।
ਹੋਰ ਹੁਣ ਕਿੱਧਰ ਕੀ ਕਰਾਂਗੇ ਆਪਾਂ, ਹੁਣ ਕੀ ਕਰੀਏ?
ਕੋਈ ਫੋਨ ਫਾਨ ਨਹੀਂ ਹੈਗਾ ਉਹਦਾ? ਫੋਨ ਲਾ ਲੈਂਦੇ।
ਫੋਨ ਤਾਂ ਘਰੇ ਧਰ ਗਿਆ।
ਘਰੇ ਧਰ ਗਿਆ?
ਹੋਰ।
ਵਾਹ, ਫਿਰ ਹੁਣ ਕੀ ਕਰਾਂਗੇ?
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਪੁੱਤ, ਤੂੰ ਕਿਹਦਾ ਮੁੰਡਾ ਹੈ?
ਇਹ ਤਾਏ ਜੱਗਰ ਦਾ ਪੁੱਤ ਹੈ ਬੇਬੇ, ਤੈਨੂੰ ਪਛਾਣ ਨਹੀਂ ਆਈ? ਬੇਬੇ ਪਹਿਲਾਂ ਇਹਦੇ ਜੂੜਾ ਸੀ, ਹੁਣ ਬੋਦੇ ਕਰਾਈ ਫਿਰਦਾ, ਤੈਨੂੰ ਤਾਂ ਨਹੀਂ ਪਛਾਣ ਆਈ।
ਅੱਗੇ ਸੇਠਾਂ ਦੇ ਜਵਾਕਾਂ ਦੇ ਕੇਸ ਕੱਟੇ ਹੁੰਦੇ, ਜੱਟ ਜ਼ਿਮੀਂਦਾਰ ਕੋਈ ਨਹੀਂ ਕੱਟਦਾ ਸੀਗਾ। ਹੁਣ ਕੀ ਪਛਾਣ ਆਵੇ ਇਹਨਾਂ ਦੀ, ਕੌਣ ਜੱਟ ਹੈ ਕੌਣ ਸੇਠ ਹੈ।
ਹੁਣ ਤਾਂ ਹਵਾ ਹੀ ਇਹੀ ਜੀ ਹੋ ਗਈ ਬੇਬੇ, ਪਤਾ ਨਹੀਂ ਲੱਗਦਾ ਕਿਸੇ ਦਾ ਮੁੰਡਿਆਂ ਦਾ। ਇਹ ਕਾਹਦੀਆਂ ਨੇ ਪੁੱਤ?
ਇਹ ਜੀ ਅਖੰਡ ਪਾਠ ਨਹੀਂ ਕਰਾਇਆ ਸੀ ਆਪਾਂ ਨੇ, ਤੇ ਸਾਰੇ ਘਰਾਂ 'ਚ ਹੀ ਵੰਡੀਆਂ ਸੀ ਫਿਰ।
ਅੱਛਾ ਪੁੱਤ, ਤੇਰਾ ਚਾਚਾ ਖੜਾ ਹੋਊਗਾ ਗੋਗੀ ਉੱਥੇ, ਉਹਨੂੰ ਮਾੜੇ ਭੇਜ ਦੇਗਾ ਘਰੇ।
ਹਾਂਜੀ। ਅੱਛਾ ਜੀ। ਹਾਂ ਹਾਂ, ਕੋਈ ਨਹੀਂ, ਜੇ ਹੋਇਆ ਮੈਂ ਭੇਜ ਦਿੰਦਾ।
ਹਾਂ ਪੁੱਤ, ਦੇਖ ਜਾ ਕੇ।
ਠੀਕ ਹੈ ਜੀ।
ਚੱਲ ਬੇਬੇ, ਮੈਂ ਅੰਦਰ ਧਰਿਆ ਮਾਂ ਜਲੇਬੀਆਂ ਤੈਨੂੰ।
ਚੰਗਾ ਧਰਿਆ।
ਲੈ ਇੱਕ ਅੱਧੀ ਖਾ ਹੀ ਲੈਣੀ ਆ ਮੈਂ ਤਾਂ। ਹਾਏ ਹਾਏ, ਚੱਕਰ ਜਿਹੇ ਆਈ ਜਾਂਦੇ ਨੇ। ਹਾਏ ਹਾਏ, ਘਬਰਾਹਟ ਹੋ ਗਿਆ।
ਕੀ ਹੋ ਗਿਆ?
ਹਾਏ, ਪਤਾ ਨਹੀਂ ਕੀ ਹੋ ਗਿਆ।
ਹੈ ਉਹਦਾ ਕੀ ਹੋ ਗਿਆ ਸ਼ਿੰਦਰੇ ਤੈਨੂੰ?
ਨੀ ਬੇਬੇ, ਮੇਰੇ ਤਾਂ ਲੱਤਾਂ ਗਈਆਂ।
ਹੈ, ਲੱਤਾਂ ਗਈਆਂ?
ਹੋਰ ਲੱਤਾਂ ਜਾਨ ਹੀ ਨਹੀਂ ਹੈਗੀ।
ਵੇ ਗੋਗੀ, ਗੋਗੀ,
ਕੀ ਹੋ ਗਿਆ ਬੇਬੇ?
ਆ ਦੇਖ ਕੁੜੇ, ਤੇਰੀ ਮੰਮੀ ਨੂੰ ਕੀ ਹੋ ਗਿਆ?
ਮੰਮੀ, ਕੀ ਹੋ ਗਿਆ? ਅੱਖਾਂ ਖੋਲੋ, ਕੀ ਹੋ ਗਿਆ ਇਹਨਾਂ ਨੂੰ?
ਪਤਾ ਨਹੀਂ ਕੀ ਹੋ ਗਿਆ, ਫੋਨ ਕਰਦੇ ਗੋਗੀ ਨੂੰ।
ਹਾਂ, ਮੈਂ ਫੋਨ ਕਰਦੀ ਆ।
ਹੈਲੋ, ਕਿੱਥੇ ਹੋ ਤੁਸੀਂ? ਘਰੇ ਆ ਜਾਓ ਜਲਦੀ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ।
ਆਉਣਾ ਗਾ।
ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ।
ਕੀ ਹੋ ਗਿਆ ਮੰਮੀ ਨੂੰ? ਕੀ ਹੋ ਗਿਆ ਮੰਮੀ? ਮੈਨੂੰ ਪਹਿਲਾਂ ਹੀ ਪਤਾ ਸੀ ਤੇਰਾ ਕਲੇਸ਼ ਕਿਸੇ ਨਾ ਕਿਸੇ ਦੀ ਜਾਨ ਲਊ।
ਤੁਸੀਂ ਮੇਰੇ ਨਾਲ ਫੇਰ ਲੜ ਲਿਓ, ਪਹਿਲਾਂ ਇਹਨਾਂ ਨੂੰ ਸ਼ਹਿਰ ਲੈ ਜਾਓ।
ਹੁਣ ਕਹਿੰਦੀ ਐ ਸ਼ਹਿਰ ਲੈ ਜਾ, ਪਹਿਲਾਂ ਨਹੀਂ ਦੀਂਦਾ ਸੀ ਤੈਨੂੰ ਗੱਡੀ ਲਿਆਉਣਾ ਕਿਸੇ ਦੀ ਮੈਂ।
ਬੇਬੇ, ਮੈਂ ਵੀਰ ਜੀ ਨੂੰ ਫੋਨ ਕਰਦੀ ਆ, ਉਹਨਾਂ ਨੂੰ ਦੱਸਦੀ ਆਂਗੀ, ਆ ਜਾਣਗੇ।
ਘਰੋਂ ਕਿਵੇਂ ਫੋਨ ਆ ਗਿਆ?
ਸੁਣ ਲਓ ਫਿਰ ਕਿਹਦਾ ਹੈ।
ਹੈਲੋ, ਕੀ ਹੋ ਗਿਆ? ਅੱਛਾ, ਹੁਣ ਤਾਂ ਅਸੀਂ ਗਏ ਸੀ ਹਲੇ। ਆਉਨੇ ਆ।
ਕਿਵੇਂ ਆਇਆ ਸੀ ਜੀ ਫੋਨ?
ਅਮਨ ਸੀ, ਕਹਿੰਦੀ ਮੰਮੀ ਦੇ ਦੌਰਾ ਪੈ ਗਿਆ।
ਹਾਂਜੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਜੀ ਵੀ ਇਹਦਾ ਕਲੇਸ਼ ਕੁਛ ਨਾ ਕੁਛ ਕਰਾ ਕੇ ਛੱਡੂਗਾ।
ਚੱਲੀਏ ਫਿਰ, ਜਾਣਾ ਤਾਂ ਪਊਗਾ।
ਛੇ ਮਹੀਨਿਆਂ ਬਾਅਦ ਚੱਲੀ ਸੀ ਜੀ, ਮੈਨੂੰ ਪਤਾ ਹੀ ਹੈ ਕੀ ਹੋਇਆ ਹੋਊ ਮੰਮੀ ਨੂੰ, ਬਲੱਡ ਘਟਿਆ ਵਧਿਆ ਹੋਊਗਾ, ਉਹ ਤਾਂ ਐਵੇਂ ਹੀ ਰੌਲਾ ਪਾ ਦਿੰਦੀ ਹੈ ਜੀ।
ਚੱਲ ਫਿਰ ਹੁਣ ਜਾਣਾ ਤਾਂ ਪਊਗਾ।
ਤੁਹਾਡੀ ਮਰਜ਼ੀ ਹੈ ਜੀ, ਚੱਲ ਵੜੋ।
ਚੱਲ ਕੋਈ ਨਹੀਂ, ਜੇ ਸ਼ਾਮ ਨੂੰ ਸਹੀ ਹੋ ਗਏ ਫਿਰ ਆਪਾਂ ਕੱਲ ਨੂੰ ਜਾ ਆਵਾਂਗੇ।
ਉਹਨੇ ਅਗਲੀ ਨੇ ਅੱਜ ਹੀ ਨਹੀਂ ਅੱਧ ਤੱਕ ਆਉਣ ਦਿੱਤਾ, ਕੱਲ ਨੂੰ ਸਾਨੂੰ ਕੌਣ ਜਾਣ ਦੇਊਗਾ?
ਕੋਈ ਨਾ, ਬੋਲਣ ਦੇ, ਫਿਰ ਮੈਂ ਕਰੂੰਗਾ ਗੱਲ। ਆ ਜਾ, ਬਹਿ ਜਾ। ਜ਼ਰੂਰੀ ਕੀ ਹੈ, ਜਾਣਾ ਤਾਂ ਪਊਗਾ।
ਚਲੋ ਜੀ।
ਆ ਲਓ ਬੇਬੇ, ਪਾਣੀ ਪੀ ਲਓ।
ਲੈ ਭਾਈ, ਫੋਨ ਕਰਿਆ ਤੀਗਾ?
ਹਾਂਜੀ, ਕੀਤਾ ਸੀ ਫੋਨ।
ਕਿਵੇਂ ਸ਼ਿੰਦਰ?
ਠੀਕ ਨੇਗੇ ਹੁਣ।
ਅੱਛਾ।
ਹਾਂਜੀ, ਨਾਲੇ ਮੈਂ ਕਿੰਨਾ ਕਹਿੰਦੀ ਹੁੰਦੀ ਸੀ ਵੀ ਪਰਹੇਜ਼ ਰੱਖ ਲਓ, ਪਰਹੇਜ਼ ਰੱਖ ਲਓ, ਮੇਰੀ ਗੱਲ ਤਾਂ ਕਹੀ ਦਾ ਗੁੱਸਾ ਲੱਗਦਾ ਸੀਗਾ। ਜੇ ਪਰਹੇਜ਼ ਰੱਖਿਆ ਹੁੰਦਾ ਆਹ ਦਿਨ ਕਾਹਨੂੰ ਦੇਖਣਾ ਪੈਂਦਾ।
ਪਰੇ ਪਰਹੇਜ ਤਾਂ ਵੱਡੀ ਚੀਜ਼ ਹੀ ਹੈ।
ਹੋਰ ਹੁਣ ਪਰਹੇਜ਼ ਮੈਂ ਸੋਨੂੰ ਵੀ ਕਹਿਣੀ ਹੁੰਨੀ ਆ ਵੀ ਤੁਸੀਂ ਵੀ ਮਾੜਾ ਮੋਟਾ ਪਰਹੇਜ਼ ਰੱਖਿਆ ਕਰੋ ਆਪਦਾ। ਮੈਂ ਕਰਤਾ ਵੀਰ ਜੀ ਨੂੰ ਫੋਨ, ਆਉਂਦੇ ਨੇਗੇ ਉਹ, ਰਾਹ 'ਚ ਹੀ ਸੀਗੇ, ਮੁੜੇ ਆਉਂਦੇ ਨੇ।
ਅੱਛਾ।
ਉਹ ਤਾਂ ਮੈਂ ਉਹਨਾਂ ਨੂੰ ਦੱਸਤਾ ਸੀ ਵੀ ਹਸਪਤਾਲ ਲੈ ਗਿਆ, ਨਹੀਂ ਪਤਾ ਸਿੱਧੇ ਹਸਪਤਾਲ ਵਗ ਜਾਣ। ਲੈ ਵੀਰ ਜੀ ਹੋਰੀ ਵੀ ਉਹ ਆ ਗਏ,
ਉਹ ਆ ਗਏ। ਊਂ ਠੀਕ ਹੈ ਉਹ?
ਪੁੱਛਦੇ ਆ ਇਹਨਾਂ ਨੂੰ।
ਇਹ ਪੇਕਿਆਂ ਤੋਂ ਆਈ ਹੈ ਕਿ ਹਸਪਤਾਲ ਚੋਂ ਆਈ ਹੈਗੀ?
ਇਹ ਤਾਂ ਮੈਂ ਜਦੋਂ ਫੋਨ ਕੀਤਾ ਸੀ ਅੱਧ ਵਿਚਾਲੇ ਸੀ, ਉਧਰ ਦੀ ਉਧਰ ਹਸਪਤਾਲ ਵਗ ਗਏ ਸੀ।
ਵੀਰ ਜੀ ਕਿਵੇਂ ਨੇ ਮੰਮੀ?
ਸ਼ੂਗਰ ਬਾਹਲਾ ਜ਼ਿਆਦਾ ਵੱਧ ਗਿਆ ਸੀ ਭਾਈ, ਸਾਇਲੈਂਟ ਅਟੈਕ ਆ ਗਿਆ, ਤਿੰਨ ਚਾਰ ਲੱਖ ਰੁਪਈਆ ਲੱਗੂਗਾ।
ਕੋਈ ਗੱਲ ਨਹੀਂ ਵੀਰ ਜੀ, ਜੇ ਪੈਸੇ ਲਾ ਕੇ ਜਾਨ ਬਚਦੀ ਹੈ ਫਿਰ ਤਿੰਨ ਚਾਰ ਲੱਖ ਦੀ ਕੀ ਗੱਲ ਹੈ, ਆਪਾਂ ਲਾ ਦਾਂਗੇ, ਤੁਸੀਂ ਬੈਠੋ।
ਪੈਸੇ ਕਿੱਥੇ ਆ ਭਾਈ? ਰੌਲਾ ਤਾਂ ਪੈਸਿਆਂ ਦੀ ਹੈ।
ਵੀਰ ਜੀ ਆੜਤੀ ਕਾਹਦੇ ਵਾਸਤੇ ਨੇ? ਆੜਤੀਆਂ ਤੋਂ ਲਓ ਪੈਸੇ।
ਆੜਤੀ ਦਾ ਪਹਿਲੇ ਭਾਈ ਅੱਠ ਲੱਖ ਦੇਣਾ, ਉਹ ਕਿੱਥੋਂ ਦੇਊਗਾ? ਵੀਰਪਾਲ, ਤੂੰ ਤੇਰੇ ਪੇਕਿਆਂ ਤੋਂ ਪੁੱਛ ਲੈ, ਤੇਰਾ ਭਰਾ ਬਾਹਰ ਗਿਆ ਹੋਇਆ, ਉਹ ਤਾਂ ਦੇ ਹੀ ਦੇਊਗਾ।
ਵੀਰਾ ਕਿੱਥੋਂ ਦੇ ਦੂ ਜੀ ਆਪਾਂ ਨੂੰ ਪੈਸੇ? ਉਹਨੇ ਤਾਂ ਕੋਠੀ ਪਾਉਣੀ ਹੈ, ਮੇਰੀ ਕੱਲ ਹੀ ਗੱਲ ਹੋਈ ਹੈ ਵੀਰੇ ਨਾਲ।
ਕੋਈ ਹੱਲ ਤਾਂ ਹੁਣ ਆਪਾਂ ਨੂੰ ਕਰਨਾ ਹੀ ਪਊ, ਜਾਂ ਤਾਂ ਸੋਨਾ ਵੇਚ ਦਿੰਦੇ ਆ ਫਿਰ, ਨਹੀਂ ਸੋਨਾ ਗਹਿਣੇ ਰੱਖ ਦਿੰਨੇ ਆ।
ਕੋਈ ਗੱਲ ਨਹੀਂ ਵੀਰ ਜੀ, ਕੁਛ ਮਰਜ਼ੀ ਕਰੋ, ਜਾਨ ਬਚਣੀ ਚਾਹੀਦੀ ਹੈ, ਕੋਈ ਹੱਲ ਤਾਂ ਕਰਨਾ ਹੀ ਪਊ।
ਚਲ ਮੈਂ ਤਾਂ ਅੰਦਰ ਜਾਨੀ ਆ ਜੀ, ਕੱਪੜੇ ਧਰਦੀ ਹੈਗੀ ਜਾ ਕੇ ਅੰਦਰ।
ਇੱਕ ਮਿੰਟ ਰੁਕੋ ਵੀਰ ਜੀ, ਮੈਂ ਆਉਣੀ ਆ।
ਓਏ ਸਾਰਾ ਟੱਬਰ ਹੀ ਬੌਲਾ ਹੋ ਰਿਹਾਗਾ। ਟੈਕ ਵਾਲਾ ਕਦੇ ਬਚਿਆਗਾ? ਨਾਲ ਤਾਂ ਸੋਨਾ ਗਹਿਣੇ ਧਰ ਦਾਂਗੇ, ਸੋਨਾ ਗਹਿਣੇ ਧਰ ਕੇ ਪੈਸੇ ਲਾ ਦਾਂਗੇ, ਨਾਲੇ ਉਹਨੇ ਬਚਣਾ ਨਹੀਂਗਾ। ਅੱਜ ਦਾ ਸੋਨਾ ਗਹਿਣੇ ਧਰਿਆ ਕਿੱਦੇ ਵਾਪਸ ਹੋਊਗਾ? ਉਹ ਮਰੀ ਜਾਂਦੇ ਨੇ ਭਕਾਈ, ਇਹਨੇ ਤਾਂ ਇੱਕ ਦਿਨ ਮਰਨਾ ਹੀ ਹੈਗਾ। ਸਾਰਾ ਟੱਬਰ ਹੀ ਕਮਲਾ ਹੋ ਕੇ ਬੈਠਾ ਹੈਗਾ। ਅਮਨ ਕਿੱਧਰ ਜਾਨੀ ਹੈ?
ਗਹਿਣੇ ਨੇ ਤਾਂ ਮੇਰੇ।
ਕਿਉਂ ਕਮਲੀ ਹੋਈ ਹੈਗੀ? ਅੱਜ ਦੇ ਗਹਿਣੇ ਧਰੇ ਗਹਿਣੇ ਕਿੱਦੇ ਛੁੱਟਣਗੇ ਇਹ? ਟੈਕ ਵਾਲਾ ਬੰਦਾ ਕਦੇ ਬਚਿਆ ਹੁੰਦਾ?
ਫੇਰ ਹੁਣ ਕੀ ਕਰੀਏ, ਬਚਾਉਣਾ ਤਾਂ ਉਹਨਾਂ ਨੂੰ ਪਊਗਾ ਹੀ।
ਅੱਜ ਗਹਿਣੇ ਧਰ ਦੇਂਗੀ, ਕਿੱਦੇ ਛੁੱਟਣਗੇ ਇਹ?
ਚੱਲ ਕੋਈ ਨਾ, ਦੇਖੀ ਜਾਊ, ਛੁੱਟ ਗਏ ਛੁੱਟ ਗਏ, ਨਹੀਂ ਨਾ ਸਹੀ ਫਿਰ ਜਾਨ ਤਾਂ ਬਚਾਈ।
ਉਹਨੇ ਤਾਂ ਇੱਕ ਦਿਨ ਮਰਨਾ ਹੀ ਹੈ, ਟੈਕ ਵਾਲਾ ਬੰਦਾ ਨਹੀਂ ਬਚਦਾ ਹੁੰਦਾ, ਨਹੀਂ ਤਾਂ ਪੈਸੇ ਲੱਗ ਜਾਣਗੇ, ਨਾਲੇ ਉਹਨੇ ਬਚਣਾ ਨਹੀਂ।
ਚੱਲ ਦੇਖੀ ਜਾਊ ਫਿਰ, ਕਿਹੜਾ ਆਪਾਂ ਆਪ ਆਪਦੀ ਕੋਸ਼ਿਸ਼ ਤਾਂ ਕਰੀਏ, ਕੀ ਪਤਾ ਬਚ ਹੀ ਜਾਣ।
ਨਹੀਂ ਬਚਦਾ ਹੁੰਦਾ ਟੈਕ ਵਾਲਾ ਬੰਦਾ, ਗਹਿਣੇ ਨਾ ਧਰ ਤੂੰ।
ਫਿਰ ਜਾਨ ਨਾਲੋਂ ਗਹਿਣੇ ਚੰਗੇ ਨੇ, ਫੇਰ ਬਣ ਜਾਣਗੇ।
ਉਹ ਤੇਰੀ ਮਰਜ਼ੀ ਹੈ ਭਾਈ।
ਆ ਲਓ ਵੀਰ ਜੀ ਮੇਰੇ ਗਹਿਣੇ।
ਅਮਨ ਦੇਖ ਲੈ ਭਾਈ, ਕਿਤੇ ਗੋਗੀ ਨਾ ਕਲੇਸ਼ ਕਰੇ ਕਿਤੇ,
ਕੋਈ ਨਾ, ਮੈਂ ਉਹਨਾਂ ਨੂੰ ਆਪ ਸਮਝਾ ਦੂੰਗੀ, ਉਹ ਤਾਂ ਕੁਝ ਨਹੀਂ ਕਹਿੰਦੇ ਹੈਗੇ।
ਇਹ ਗੱਲਾਂ ਫੇਰ ਕਰੇ ਬਾਹਲਾ ਵੱਡਾ ਕਲੇਸ਼ ਨਾ ਪੈ ਜੇ ਕਿਤੇ।
ਨਹੀਂ ਨਹੀਂ, ਕੁਝ ਨਹੀਂ ਹੁੰਦਾ, ਉਹ ਤਾਂ ਬੋਲਦੀ ਰਹਿੰਦੇ, ਮੈਂ ਉਹਨਾਂ ਨੂੰ ਸਮਝਾ ਦੂੰਗੀ, ਕੋਈ ਗੱਲ ਨਹੀਂ। ਫਿਰ ਹੁਣ ਜਾਨ ਤਾਂ ਉਹਨਾਂ ਦੀ ਬਚਾਉਣੀ ਹੀ ਹੈਗੀ, ਇਹ ਜਾਨ ਨਾਲ ਥੋੜੀ ਚੰਗੇ ਨੇਗੇ।
ਦੇਖ ਲਓ ਭਾਈ।
ਨਹੀਂ ਨਹੀਂ, ਤੁਸੀਂ ਲੈ ਜਾਓ, ਉਹਨਾਂ ਦੀ ਜਾਨ ਬਚਾਓ, ਉਹਨਾਂ ਦੀ ਜਾਨ ਤੋਂ ਉੱਤੋਂ ਦੀ ਕੁਝ ਨਹੀਂ ਹੈਗਾ। ਤੁਸੀਂ ਇਹਨਾਂ ਦੀ ਟੈਨਸ਼ਨ ਨਾ ਲਓ, ਗਹਿਣੇ ਮੇਰੇ ਨੇ, ਮੈਂ ਪਾਉਣੇ ਨੇ, ਉਹਨਾਂ ਨੇ ਥੋੜੀ ਪਾਉਣੇ ਜਿਹੜਾ ਉਹ ਕੁਝ ਕਹਿਣਗੇ। ਤੁਸੀਂ ਬਸ ਜਾਨ ਬਚਾਓ ਮੰਮੀ ਦੀ।
ਚੱਲ ਸ਼ਾਬਾਸ਼ ਏ ਭਾਈ ਤੇਰੇ, ਜਾਨਾ ਫਿਰ ਮੈਂ।
ਠੀਕ ਹੈ।
ਕੁੜੇ ਅਮਨ, ਤੈਂ ਤਾਂ ਸਾਰੀਆਂ ਚੱਕ ਕੇ ਗਹਿਣੇ ਫੜਾਤੇ, ਵੀਰਪਾਲ ਨੇ ਇੱਕ ਵੀ ਨਹੀਂ ਦਿੱਤਾ ਹੈਗਾ। ਨਾ ਉਹ ਸਾਰਾ ਦਿਨ ਵੀਰਪਾਲ ਵੀਰਪਾਲ ਕਰਦੀ ਸੀਗੀ ਹੈ।
ਫਿਰ ਬੇਬੇ ਹੁਣ ਜਾਨ ਤਾਂ ਬਚਾਉਣੀ ਸੀਗੀ। ਚੱਲ ਕੋਈ ਨਾ, ਉਹਦਾ ਤਾਂ ਸੁਭਾਅ ਹੀ ਆ ਬੋਲਣ ਦਾ। ਮੈਂ ਨਾਲੇ ਮੈਂ ਤਾਂ ਉਹਦੇ ਚੰਗੇ ਵਾਸਤੇ ਕਹਿੰਦੀ ਸੀ, ਬਸ ਉਹ ਉਹੀ ਉਹਦਾ ਜਦੋਂ ਸੁਭਾਅ ਹੀ ਇਹੋ ਜਿਹਾ ਗਾ, ਫਿਰ ਹੁਣ ਉਹਦੀ ਜਾਨ ਤਾਂ ਬਚਾਉਣੀ ਸੀ, ਜਾਨ ਤੋਂ ਉੱਤੋਂ ਦੀ ਗਹਿਣੇ ਥੋੜੀ ਹੋ ਗਏ, ਫੇਰ ਬਣ ਜਾਣਗੇ, ਗਹਿਣਿਆਂ ਦਾ ਕੁਝ ਨਹੀਂ ਹੁੰਦਾ।
ਤੈਨੂੰ ਸ਼ਿੰਦਰੇ ਪੁੱਤ ਤਕਲੀਫ ਤਾਂ ਨਹੀਂ ਕੋਈ?
ਨਹੀਂ ਬੇਬੇ, ਹੁਣ ਨਹੀਂ ਕੋਈ ਤਕਲੀਫ ਇੰਨੀ ਹੈਗੀ।
ਅੱਛਾ,
ਹੁਣ ਜਦੋਂ ਇੰਨਾ ਪਿਆਰ ਕਰਦੇ ਨੇ ਪਰਿਵਾਰ ਦੇ ਵਿੱਚ, ਉਹ ਤਾਂ ਤਕਲੀਫ ਤਾਂ ਇੰਨੀ ਕੁ ਤਾਂ ਉਹੀ ਕੱਟੀ ਜਾਂਦੀ ਹੈ।
ਚੱਲ ਚੰਗਾ।
ਹਾਂ
ਮੰਮੀ ਆਜੋ ਰੋਟੀ ਖਾ ਲਓ ਅੰਦਰ, ਫਿਰ ਤੁਹਾਡਾ ਦਵਾਈ ਦਾ ਟਾਈਮ ਹੋ ਜਾਊਗਾ।
ਅਮਨ ਪੁੱਤ, ਰੋਟੀ ਤਾਂ ਮੈਂ ਫੇਰ ਖਾਊਂਗੀ, ਪਹਿਲਾਂ ਉਰੇ ਆ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ ਮੰਮੀ, ਦੱਸੋ।
ਧੀਏ, ਤੂੰ ਮੈਨੂੰ ਮਾਫ ਕਰ ਦੇ।
ਕਿਉਂ ਮੰਮੀ, ਮਾਫੀ ਵਾਲੀ ਕੀ ਗੱਲ ਹੋ ਗਈ?
ਤਾਂ ਪਹਿਲੀ ਗੱਲ ਤਾਂ ਨਾ, ਤੂੰ ਜਦੋਂ ਖਾਣ ਪੀਣ ਤੋਂ ਮੈਨੂੰ ਰੋਕਦੀ ਸੀ, ਉਹ ਤੂੰ ਸਾਡੇ ਫਾਇਦੇ ਲਈ ਰੋਕਦੀ ਸੀ, ਕੋਈ ਸਾਡੀ ਬੇਇੱਜ਼ਤੀ ਨਹੀਂ ਕਰਦੀ ਤੀ ਤੂੰ।
ਫਿਰ ਕੀ ਹੋਇਆ ਮੰਮੀ? ਜਿਹੜੀ ਗੱਲ ਦੀ ਮੈਨੂੰ ਜਾਣਕਾਰੀ ਸੀ, ਤੁਹਾਨੂੰ ਦੱਸਣਾ ਮੇਰਾ ਫਰਜ਼ ਸੀ।
ਆ ਬੈਠੇ ਨੇ ਮੇਰੇ ਪੁੱਤ, ਆ ਬੈਠੀ ਹੈ ਮੇਰੀ ਬੇਬੇ, ਮੇਰੇ ਸਾਰੇ ਬੈਠ ਕੇ ਗੱਲ ਸੁਣ ਲਓ। ਅੱਜ ਤੋਂ ਮੇਰੀ ਨੂੰਹ ਨਹੀਂ ਹੈਗੀ, ਇਹ ਮੇਰੀ ਧੀ ਹੈ ਜਿਹਨੇ ਮੇਰੀ ਜਾਨ ਬਚਾਤੀ। ਜਿਹੜਾ ਕੰਮ ਇਹਨੇ ਕਰਤਾ, ਉਹ ਮੈਨੂੰ ਐ ਲੱਗਦਾ ਮੇਰੀ ਧੀ ਵੀ ਨਹੀਂ ਕਰ ਸਕਦੀ ਸੀ।
ਕਿਹੜਾ ਕੰਮ ਮੰਮੀ? ਮੈਂ ਕੀ ਕਰਤਾ?
ਅਵਤਾਰ ਨੇ ਮੈਨੂੰ ਸਾਰੀ ਗੱਲ ਦੱਸਤੀ, ਤਾਂ ਸਾਰੇ ਗਹਿਣੇ ਵੇਚ ਕੇ ਮੇਰੇ ਤੇ ਲਾਤੇ, ਮੇਰੀ ਜਾਨ ਬਚਾਤੀ। ਅਮਨ, ਜਿਵੇਂ ਮੈਂ ਤੇਰੇ ਨਾਲ ਬੁਰੀ ਕਰਦੀ ਤੀ, ਤੂੰ ਵੀ ਸੋਚ ਲੈਂਦੀ ਵੀ ਬੁੜੀ ਮਰਦੀ ਐ, ਮਰਨ ਦੇ।
ਹੱਦ ਹੋ ਗਈ ਮੰਮੀ, ਜੇ ਆਪਾਂ ਆਪਦੇ ਪਰਿਵਾਰ ਵਾਸਤੇ ਨਹੀਂ ਇਹ ਸਭ ਕਰਾਂਗੇ, ਫਿਰ ਹੋਰ ਕਿਹਦੇ ਲਈ ਕਰਾਂਗੇ?
ਅਮਨ, ਮੈਂ ਤਾਂ ਤੇਰੇ ਬਾਰੇ ਵੀ ਗਲਤ ਸੋਚੀ ਗਿਆ। ਮੈਨੂੰ ਕੀ ਪਤਾ ਸੀਗਾ ਵੀ ਤੂੰ ਇਹਨਾਂ ਦੇ ਭਲੇ ਵਾਸਤੇ ਕਹਿਣੀ ਹੈ ਜਿਹੜਾ ਕੁਝ ਕਹਿਣੀ ਹੈ। ਮੈਂ ਤੇਰੇ ਨਾਲ ਊਂ ਹੀ ਲੜੀ ਗਿਆ।
ਮੈਂ ਤਾਂ ਇਹੀ ਅਰਦਾਸ ਕਰਦੀ ਆਂ ਵੀ ਅਮਨ ਵਰਗੀਆਂ ਨੂੰਹਾਂ ਘਰ ਘਰ ਹੋਣ। ਜਿੰਨਾ ਭੈਣਾਂ ਦੇ ਦੋ ਦੋ ਨੂੰਹਾਂ ਨੇ, ਉਹ ਭਾਈ ਇੱਕੋ ਜਿਹਾ ਰੱਖਣ, ਕਿਸੇ ਨਾਲ ਕੋਈ ਦਰਿਆਤ ਨਾ ਕਰ।